ਮਾਰਾ ਸੱਚੇ ਪਾਤਸ਼ਾਹ।
ਬਲੇ ਸੋ ਨਿਹਾਲ।
ਏ ਤੇਰੀ
ਕਰਤਾ ਕੰਮ ਬਾਈ।
ਆ ਫੜੋ ਡੰਡਾ।
ਮਾਰੋ ਤਿੰਨ ਹਜ਼ਾਰ ਰੁਪਿਆ।
ਯਾਰ ਪ੍ਰਧਾਨ ਜੀ ਵੱਢ ਕੇ ਲਾ ਲਓ ਤੁਸੀਂ।
ਨਹੀਂ ਲੱਗਣੇ ਇਹ,
ਪ੍ਰਧਾਨ ਦੇਖ ਲੈ ਤੇਰੇ ਬੂਟੇ ਸੁੱਕੇ ਪਏ ਜੇ ਲਾਉਣਾ ਤਰੀਕੇ।
ਲੱਗਣੇ ਨਹੀਂ ਇਹ।
ਹਾਂ
ਲੱਗਣਾ ਨਹੀਂ, ਹਰੇ ਨਹੀਂ ਹੋਣਾ ਇਹਨਾਂ ਨੇ,
ਹਰੇ ਹੀ ਆ ਹੁਣ, ਆਪਣੇ ਹਰੇ ਹੀ ਲਾ ਲੈਣੇ
ਨਾ।
ਹਰੇ ਹੋਣਾ ਨਹੀਂ ਨਾ ਇਹਨਾਂ ਨੇ।
ਬਾਈ। ਗੜਾਸਾ ਫੇਰਤਾ ਹੁਣ ਬੰਦੇ ਨੇ, ਇੱਕ ਫਸਲ ਬਚਾਉਣ ਦੇ ਮਾਰੇ ਨੇ ਦੂਈ ਚੱਕਤੀ। ਹਾਂਜੀ ਬਾਈ ਕਹਿੰਦੇ ਤੀਹ ਵਾਰ ਗਿਆ। ਹਾਂ ਹੁਣ
ਸਾਲਾ ਬਹੁਤ ਔਖਾ ਲਾਇਆ ਤਾ ਤੈਨੂੰ ਵੀ ਤੂੰ ਹਰਾ ਹੋਊਗਾ।
ਮੱਥਾ ਟੇਕ, ਮੱਥਾ ਟੇਕ, ਬਹਿ ਥੱਲੇ, ਮੱਥਾ ਟੇਕ ਬਹਿ ਥੱਲੇ।
ਫੇਰ ਸੋਚ ਲੈ ਹਲੇ
ਹੋ ਜਾਣਾ ਲੱਖ ਦਾ ਤਾਂ ਹੋ ਜਾਣਾ ਇਹ।
ਲੱਖ ਦਾ ਹੋਇਆ ਨਾ ਫੇਰ ਭਾਈ ਮੁੜਿਆ।
ਮੁੜਿਆ ਚੱਲ ਮੁੜਿਆ।
ਹਾਂ ਪ੍ਰਧਾਨ ਹੋਰ ਤੈਨੂੰ ਪਾਉਣ ਕੱਟਣਾ ਪੈਣਾ ਏ, ਤੈਨੂੰ ਗੜਾਸਾ ਘਮਾਉਣਾ ਪੈਣਾ ਏ।
ਬੱਲੇ ਬੱਲੇ ਪ੍ਰਧਾਨ ਨੂੰ ਫੜਾ ਦੇਣਾ ਅੱਜ ਆਪਾਂ ਨੇ ਕਹਣਾ ਲੈ ਪ੍ਰਧਾਨ ਤੂੰ ਵੜ ਦੇ।
ਨਹੀਂ, ਮਾਲਕ ਤਾਂ ਨਹੀਂ ਵੱਢ ਸਕਦਾ,
ਨਹੀਂ,
ਹਾਂ ਹਾਂ ਦੂਆ ਬੰਦਾ ਹੀ ਵੱਢੂਗਾ।
ਮਾਲਕ ਤਾਂ ਔਖਾ ਵੱਢਣੇ, ਦੂਆ ਬੰਦਾ ਹੀ ਵੱਢੂ।
ਦੂਏ ਦਿਨ
ਫੇਰ ਗਿਆ ਗੁੱਸਾ ਖਾ ਕੇ।
ਲੈ ਹੀ ਗੰਡਾਸੇ ਦਾ ਕੰਮ।
ਪ੍ਰਧਾਨ ਗੁੱਸਾ ਮੂਹਰੇ ਤੋਂ ਮੁੜਿਆ ਹੁੰਦਾ ਹੈ।
ਲੋੜ ਵੀ ਨਹੀਂ ਪੈਂਦੀ ਦੇਖ ਲੈ ਨਾ ਦਾਤੀ ਦੀ ਲੋੜ ਲੈ।
ਹਾਂ।
ਲੈ ਬਾਈ ਕੁਝ ਨਹੀਂ ਕਰ ਸਕਦਾ ਏ।
ਗਾਹਾਂ ਲੈ ਜਾ, ਗਾਹਾਂ ਮੋੜ ਦੇ, ਗਾਹਾਂ ਲੈ ਜਾ। ਨਹੀਂ ਗਾਹ ਤੂੜੀ ਖੜਾ ਦੇ, ਖੜਾ ਦੇ। ਐਦਾਂ ਨੂੰ ਕੱਢ ਹੌਲੀ ਦੇ ਕੇ ਫਿਰ ਐਂ ਕੱਢ ਲਊਗਾ।
ਸੱਤ ਵਜਨ ਕਰਤੇ ਭੂਰੀ ਨੇ ਬੂਟੇ ਵੱਡੇ ਦਿੱਤੇ ਤੁਹਾਡੇ ਕਹਿਣ ਪਰ। ਆ ਦੇਖ ਲੈ, ਆ ਦੇਖ ਲੈ,
ਇਹ ਫੋਰਮੈਨ ਨੇ ਬਣਾਇਆ ਫੋਰਮੈਨ ਆ ਸਾਰਾ ਕੁਝ ਇਹਦੇ ਕਾਰਨ ਹੋਇਆ ਆ ਫੋਰਮੈਨ ਦਾ।
ਹੋਰ ਮੈਨੇ ਬਣਾਤੇ ਹੈ।
ਚੱਲ ਮੱਛਰਦਾਨੀ ਲੱਗ ਜੂਵੇ ਡੰਡੇ,
ਇਹਨੇ ਬੜਾ
ਮੈਂ ਤਾਂ ਕਿਹਾ ਕਹਿੰਦਾ ਨਾ ਬਾਲਣ ਹੈ ਬਾਈ।
ਮੱਛਰਦਾਨੀ ਲੱਗ ਜੂਵੇ ਡੰਡੇ।
ਨੁਕਸਾਨ ਬਹੁਤ ਹੋ ਗਿਆ ਕੋਈ
ਬਈ ਬੂਟੇ ਪੂਰੀ ਕਿੰਨੇ ਦੇ ਵਿਕੇ ਤੇ ਉਹਦੇ?
ਉਰੇ ਉਰੇ ਵੇ ਅਠੱਤੀ ਹਜ਼ਾਰ ਦੇ ਵਿਕੇ ਤੇ ਜਾ
ਇਹ ਹਰੇ ਦਾ ਹੈਗੇ ਹੈਗਾ ਤੇ ਪੱਟੇ ਤੇ
ਅਠੱਤੀ ਚਾਲੀ, ਅਠੱਤੀ ਚਾਲੀ ਹਜ਼ਾਰ ਦਾ, ਅਠੱਤੀ ਚਾਲੀ ਹਜ਼ਾਰ ਦਾ
ਇਹ ਵਿੱਚ ਫਿਰ ਸੁੱਕ ਗਏ,
ਵਿੱਚ ਦਾ ਕਿਆ ਮਤਲਬ
ਮਾਲ ਤਾਂ ਬਾਈ।
ਇਕਤਾਲੀ ਬੂਟੇ ਸੁੱਕ ਗਏ।
ਗਾਹਾਂ ਵੀ
ਜਗ੍ਹਾ ਨੂੰ ਲਾਤੇ ਉਹਨਾਂ ਨੇ ਹੋਣਾ ਨਹੀਂ।
ਪੂਰੀ ਬਾਈ ਤੜਕੇ ਤੇ ਵੀ ਲੱਗ ਜਾਂਦਾ, ਰਾਤ ਨੂੰ ਵੀ ਲੱਗਿਆ ਰਹਿੰਦਾ। ਇਹ ਪਤਾ ਨਹੀਂ ਇਹਦਾ ਕਿਆ ਚੱਲਦਾ ਸਿਸਟਮ।
ਰਾਤ ਗਿਆਰਾਂ ਵਜੇ ਹਟੇ ਆਪਾਂ।
ਅੱਜ ਫੇਰ ਤੜਕੇ ਦੱਬਤਾ ਕੰਮ ਹੈ।
ਆ ਰਹਿ ਗਏ ਨੇ ਦੋ ਖੱਤੀਆਂ ਰਹਿ ਗਈਆਂ ਦੀਆਂ ਮਗਰ ਇਹਨਾਂ ਇਹਨਾਂ ਨੇ ਵੀ ਜਾਣਾ ਨਾ, ਤਾਂ ਕਰਕੇ
ਇੱਕ ਆਹ ਇੱਕੋ ਹਨਾ,
ਹਾਂ
ਮੈਂ ਕਿਹਾ ਚੱਲ ਕਰਾ ਲਵਾਂ ਕੰਮ ਜਾਂ।
ਇੱਕ ਆਹ ਇੱਕੋ ਸੂਏ ਪਾ ਵਾਲੀ।
ਅੱਜ ਪੂਰੀ ਵਿਹਲਾ ਹੋ ਜਾਊਗਾ
ਹਾਂ ਅੱਜ ਵਿਹਲਾ ਹੋ ਜਾਣਾ ਕਣਕ ਤੇ, ਤੂੜੀ ਤੂੜੀ ਰਹਿ ਜਾਣੀ।
ਤੇ ਤੂੜੀ ਰਹਿਣੀ ਹੈ।
ਹਾਂ
ਤੇ ਬਾਕੀ ਭਾਈ ਆ ਮੁੰਡਾ amana, ਇਹਨੂੰ ਮੈਂ ਤੜਕੇ ਦਾ ਕਹਿੰਦਾ ਵੀ ਤੇਰਾ ਬਾਪੂ ਕਿੱਥੇ ਖੋ ਗਿਆ, ਵੀ ਮੈਨੂੰ ਮਾੜਾ ਜਿਹਾ ਦੱਸ ਦੇ, ਮੈਨੂੰ ਕੰਮ ਉਹਦੇ ਤੱਕ।
ਮੇਰੀ ਗੱਲ ਸੁਣੋ ਪੂਰੀ ਬਾਈ, ਕੰਮ ਦਾ ਟਾਈਮ ਹੈ, ਠੀਕ ਨੀ?
ਹਾਂ
ਮੰਡੀ ਆ ਗਏ ਚਲੇ ਗਏ, ਆ ਗਏ ਚਲੇ ਗਏ, ਆਏ ਹੋਈ ਜਾਂਦਾ।
ਦੱਸ ਦੇ ਬਾਪੂ, ਹੁਣ ਲੌਸ ਬੇਟੇ ਕਰਾਈਏ।
ਤੈਨੂੰ ਮੈਂ ਕੱਲ ਕਿਹਾ ਤਾ ਦੁਪਹਿਰੇ,
ਬਾਈ ਅਸੀਂ ਕੁਛ ਨਹੀਂ ਕਰਨਾ, ਦੀ ਅਖਬਾਰ ਤੇ ਖਬਰ ਕਢਾ ਦੇਣੀ ਫੇਰ ਲੱਭਦੇ ਆ।
ਓ ਯਾਰ ਕਿਆ ਤੇਲ ਪਕਾਇਆ ਤੈਂ, ਦੇਖਦਾ ਸੀ ਸਾਰੀਆਂ ਬੱਲਾਂ ਦਾਣਾ ਹੈਗਾ ਇਹਦੇ 'ਚ ਕਾਹਦੇ ਵਿੱਚ
ਉਹਨੇ ਦਾਣਾ ਚੈੱਕ ਕਰੀ ਕਿੰਨੇ ਆ ਪੂਰੀ ਕਿ ਜੇ ਕੁਆਂਟਲ ਵੀ ਹੋ ਗਏ ਬਹੁਤ ਹੈ।
ਇੰਨਾ ਕੁ ਦਾਣਾ ਤਾਂ ਉਹਦੇ ਵਿੱਚ ਆ ਜਾਣਾ ਤਾਂ ਥ੍ਰੈਸ਼ਰ ਤੂੜੀ ਵਾਲੇ 'ਚ ਸਿੱਧੀ ਉਹ ਤੂੜੀ
ਉਹ ਵਿੱਚ ਆ ਜਾ ਕੇ ਦੇਖ
ਨਾ ਨਾ ਇਹਦਾ ਬਾਈ ਡੁਪਲੀਕੇਟ ਬੀਜ ਅਲੱਗ ਅਲੱਗ।
ਬਣਾ ਦਿੰਦਾ, ਸਿੱਧੀ ਉਹ
ਉਹ ਨਹੀਂ ਹੈ
ਹਾਂ
ਤੂੜੀ ਬਣਾ ਦਿੰਦਾ।
ਨਹੀਂ। ਲੈ ਆ ਇੱਕ ਦੋ ਦਾਣੇ ਲੱਭੇ ਬਸ ਮੈਨੂੰ।
ਹਾਂ ਫਿਰ ਥੋੜੇ ਆ ਦੋ ਦਾਣੇ।
ਇਹ ਦੋ ਦਾਣੇ ਥੋੜੇ ਆ।
ਉਹ ਵੀ ਪਤਲੇ ਆ।
ਹੁਣ ਜੇ ਲੜਾਈ ਹੋ ਜਵੇ ਵੀਹ ਜਾਣੇ ਇੱਕ ਸਾਈਡ ਹੋਵੇ, ਦੋ ਦਲੇਰ ਹੋਵੇ, ਵੀਹ ਭਜਾ ਦਿੰਦੇ ਆ।
ਟੈਂਕ ਦੇ ਲੈ ਉੱਪਰ ਤੱਕ ਭਰਨਾ ਉਹਦਾ ਟੈਂਕ ਉੱਪਰ ਤੱਕ।
ਲੈ
ਪੂਰੀ ਅਖਬਾਰ 'ਚ ਕਢਾਉਣੀ ਪੈਣੀ ਖਬਰ।
ਉਹ ਖੋਲਣੇ ਦੀ ਲੋੜ ਹੀ ਨਹੀਂ, ਬਸ
ਆਪੂ ਵੀ ਤੇਰੇ ਨਾਲ ਸਾ- ਸਾਡੇ ਵਾਲੀ ਸੀ
ਇੱਕ ਨਹੀਂ ਲੈ ਜਾਣਾ।
ਨਾ ਨਾ ਅਖਬਾਰ 'ਚ ਖਬਰ ਕਢਾਉਣੀ ਪੈਣੀ ਤੇ ਬਾਪੂ ਦੀ।
ਇੱਕ ਫੱਟਾ ਮਿਲਿਆ ਤੋਰੇ ਤੇ।
ਹਾਂ ਹਾਂ ਲਾ ਦੇਣੇ ਆ।
ਉਹ ਆ ਜਾਣਾ ਨੌ ਵਜੇ ਆ ਜਾਣਾ ਖਾਲੀ ਕਰਕੇ।
ਰਾਤ ਫੋਨ ਕਰਿਆ ਦਸ ਵਜੇ, ਕਹਿੰਦਾ ਹੜੰਬਾ ਲੈ ਕੇ ਗਿਆ ਬਿੱਲ। ਦੱਸ ਕਿਹੜੀ ਕਣਕ ਕੱਢਦੇ ਤੇ ਉਹੀ ਬੁੱਧੂ ਬਣਾਈ ਜਾਂਦਾ।
ਨਾ ਕੱਢਦੇ ਤੇ ਉਹ
ਹਾਂ
ਆ ਪੂਰੀ ਨੂੰ ਸਾਰਾ ਪਤਾ, ਇਹਨੂੰ ਪਤਾ ਹੀ ਨਹੀਂ ਹੈਗਾ।
ਕੱਢਦੇ ਤੇ ਉਹ ਕੱਢਦੇ ਤੇ ਗੁਰਪ੍ਰੀਤ ਦੀ ਕੱਢਦੇ ਤੇ ਮੰਡਲ ਦੀ।
ਹੈ ਇਹ ਤਾਂ ਠੀਕ ਹੈ, ਝੂਠ ਨਾ ਬੋਲੀ
ਆ ਪੂਰੀ ਦੱਸੀ।
ਇਹ ਭਾਈ ਸ਼ਾਮ ਤੇ ਫਿਰ ਨੌ ਤੇ ਉਹਦਾ ਦੂਏ ਨੌ ਵੀ ਹੋ ਜਾਂਦਾ।
ਪੂਰੀ ਆ ਮੇਰੇ ਗਿਲ ਤਾਂ ਨੌ ਤੇ ਡਬਲ ਹੋ ਜਾਂਦਾ।
ਹਾਂ, ਡਬਲ ਨੌ ਹੋ ਜਾਂਦੇ ਆ।
ਡਬਲ ਨੌ ਹੋ
ਪੂਰੀ ਨੂੰ ਬਾਈ ਬੇਨਤੀ ਹੈ ਗਾਹ ਨੂੰ ਵੀ ਆਪਣੇ ਰਿਸ਼ਤੇਦਾਰ ਦੀ ਮਸ਼ੀਨ ਦੇ ਮੂਹਰੇ ਕੈਬਨ ਲਵਾ ਦੇਵੇ, ਸਾਤੇ ਲੂਰ ਦੇਖਿਆ ਨਹੀਂ ਜਾਂਦਾ ਹੈਗਾ ਕਰਦੇ ਵਾਲਾ। ਉਹ ਜਿਆਦਾ ਵੀ ਜਿਹੜਾ ਏਸੀ ਵਾਲਾ ਹੁੰਦਾ ਉਹ ਵੀ ਲੱਗ ਸਕਦਾ ਨਾ ਕਵਰ ਜਾਂ
ਹਾਂ, ਲੱਗ ਲੱਗ ਜਾਣਾ ਬਾਈ ਇਹਨੂੰ।
ਉਹ ਉਹਦੇ ਸੱਪ ਕਿੱਡਾ ਲੱਗਿਆ ਬਈ ਜਦੋਂ ਤੇ ਜੋ ਗਿਆ ਤੇ ਦੇਖ ਜਾ ਕੇ ਭੱਜ ਕੇ ਜਾ ਕੇ।
ਜਿਹੜਾ ਉਹ ਜਿੱਕਣ ਸੱਪ ਲੈ ਉਹ ਉਹ ਉਹੀ ਨਾ ਲੜ ਜਵੇ ਭਾਈ, ਮੈਂ ਨਹੀਂ ਜਾਣਾ।
ਉਹ ਬੈਠਾ ਰਹਾ ਉਹੀ ਤੇ ਲੜ ਜਾਵੇ ਕਿਤੇ।
ਨਾ ਨਾ ਹੈਗਾ
ਹਾਂ ਕਿਤੇ ਸੱਪ ਮਹਿੰਗਾ ਪੈ ਜਵੇ। ਕਿਰਪੈਨ ਨੂੰ ਦੇਖ ਕੇ ਭੱਜਿਆ।
ਕਿਰਪਾਨ ਕਰਕੇ ਭੱਜੋ ਵਿੱਚ ਤੇ ਨਿਕਲ ਗਏ ਯਾਰ।
ਹਾਂ ਹਾਂ ਤੂੰ ਤੜਕੇ ਮੂੰਹ ਚੱਕਿਆ ਇੱਧਰ ਘੁੰਮਦਾ ਫਿਰਦਾ, ਕਿਆ ਗੱਲ ਹੈ?
ਮੋਟਰ ਬੰਦ ਕਰਕੇ ਆਇਆ।
ਹਾਂ ਕੰਮ ਕਰਨ ਲੱਗ ਗਿਆ, ਸ਼ਾਬਾਸ਼।
ਸਿਆਣਾ ਹੋ ਗਿਆ ਮੈਂ
ਵੀ ਵਰਗਾ ਜਾ ਗਿਆ ਕੰਮ ਕਰਨ ਲੱਗ ਗਿਆ।
ਉਹ ਤਾਂ ਹੀ ਵਿਆਹ ਹੋਣਾ ਹੈ।
ਵਿਆਹ ਬਾਈ ਇਹਨੇ ਵਿਆਹ ਕਰਾਉਣਾ ਉਹ ਕਰਾਇਓ ਬਾਈ ਇਹਦਾ।
ਹੋਏ ਜਾਣਾ। ਆ ਆਮਨੇ ਦੋ ਗੇੜੇ ਲਾ ਦੂਗਾ ਮਸ਼ੀਨ ਪਰ, ਪਛਾਣ ਨਹੀਂ ਹੋਣਾ ਪਤਾ ਇਹ ਲੈ ਲੈ,
ਹਾਂ, ਲਾ ਦੂੰਗਾ। ਹੈ
ਪਛਾਣ ਨਹੀਂ ਹੋਣਾ।
ਨਾ ਇਹਦਾ ਬਾਈ ਦਾ ਪਾਪਾ ਨੂੰ ਭੇਜ ਲੈਣਾ ਮੈਂ।
ਪੂਰੀ ਐਂ ਤਾਂ ਰਿਸ਼ਤੇਦਾਰ ਨੇ ਕੰਮ ਸਾਰਤਾ ਤੇਰਾ, ਨਹੀਂ ਕੱਤਿਆਂ ਕੁੱਤਿਆਂ ਨੂੰ ਅਗਲਾ ਹੁੰਦਾ ਨਹੀਂ ਹੈਗਾ।
ਹਾਂ ਹਾਂ ਕੱਤੀਆਂ ਨੂੰ ਨਹੀਂ ਆਉਂਦਾ ਹੈਗਾ।
ਆ ਦੇਖ ਲੈ ਨੀ ਬਾਈ ਨੇ ਸਾਰਾ ਕਰਤਾ ਕੰਮ।
ਉਹ ਨਹੀਂ, ਰਿਸ਼ਤੇਦਾਰ ਦੇ ਕੰਮ ਹੋਵੇ ਕੁੱਤੀਆਂ ਨੂੰ। ਆਪਣਾ ਤਰਨਜੀਤ ਬਾਈ ਵੀ ਤਾਂ ਰਿਸ਼ਤੇਦਾਰ ਇਹਦਾ।
ਲੈ ਬਾਕੀ ਭਾਈ ਇਹਦੇ ਕੋਈ ਪਲੇਟ ਮਾ ਚੱਕਰ ਹੈ, ਮੂਹਰੇ ਤੇ ਰੌਲਾ ਪਾਉਂਦਾ ਮਾੜਾ ਮਾੜਾ ਹਨਾ ਪੂਰੀ। ਪਰ ਇੱਕ ਹੈ ਜਮੇ ਹੀ ਹੌਲੀ ਚਲਾਉਂਦੇ ਬੰਦੇ। ਪੱਖਾ ਲਾਇਆ ਪਿਆ ਮੂਹਰੇ, ਚੱਲਦਾ ਨਹੀਂ ਪੂਰੀ ਉਹ।
ਉਹ ਵੀ ਉਹ ਤਾਂ ਮੈਂ
ਹੈਗਾ
ਹਾਂ
ਉਹ ਤਾਂ ਪਹਿਲੀ ਵਾਰ ਉਹ ਪਹਿਲੀ ਵਾਰ ਦੇਖਿਆ, ਪਿੱਛੇ ਕਹਿੰਦਾ ਘੁੰਮਦਾ ਉਹ ਗੋਲ ਜਾ।
ਉਹਦੇ ਤਾਰਾਂ ਖੁੱਲੀਆਂ ਹੋਈਆਂ। ਹੈਂ ਉਹ ਪੱਖਾ ਆ ਪਤਾ ਨਹੀਂ ਸਾਲਾ ਕਿਆ ਕਰਦੇ ਜੇ ਤੇ
ਉਹ ਕਹਿੰਦੇ ਮੁੰਡਾ ਪੈਰ ਹੋਰ ਮੈਂ ਦੇਖਿਆ ਨਹੀਂ ਉਹ ਮਸ਼ੀਨ ਪੂਰੇ ਵੀ
ਹੋਰਾਂ ਦੇ ਮੂਹਰੇ ਹੁੰਦਾ ਤਾਂ ਕੱਪੜਾ ਜਿਹਾ ਨੀ ਮਾਰਦੇ ਹੁੰਦੇ।
ਪਤਾ ਕਿਆ ਆਏ ਹੋ, ਉਹ ਬੇਟ ਟੰਗਿਆ ਪਿਆ, ਉਹ ਪਿੱਛੇ ਇਹਦੇ ਖੜੀ ਨਾ ਹੋਵੇ।
ਕੀ ਗੱਲ ਕਰ
ਉਹ ਟਰੱਕ ਰੱਖਿਆ ਵਾ ਵਿੱਚ।
ਟਰੰਕ ਰੱਖਿਆ ਵਾ ਨੋਟਾਂ ਵਾਲਾ, ਦੇਖ ਕੇ ਹੀ ਹੈਗੇ ਵਿੱਚ
ਓਕੇ ਓਕੇ, ਭਰ ਲੈ ਜਾਣਾ।
ਬਾਈ। ਉਦਾਂ ਨਹੀਂ ਪਤਾ ਲੱਗਦਾ ਇਹ ਜੌਂਡੀਅਰ ਕੰਪਨੀ ਦੀ ਆ, ਪਿੱਛੇ ਤੇ ਦਿਖਦਾ ਲੋਗੋ ਜਿਹਾ।
ਰਹਿ ਕੇ ਕਿਆ ਕਰਦੇ ਆ?
ਇੱਕ ਮਿੰਟ, ਉਹ ਦੇਖੋ ਬਾਈ, ਉਰੇ ਤੇ ਪਤਾ ਲੱਗਦਾ ਵੀ ਹੈ ਜੌਂਡੀਅਰ ਕੰਪਨੀ। ਬਾਕੀ ਨਿਆਣੇ ਭੂਰੀ ਨੇ ਪਤਿਆਲੇ ਅੱਜ ਸਕੂਲ ਤੇ ਰੱਖ ਲਏ, ਪਤਾ ਨਹੀਂ ਆਪੇ ਰਹਿ ਗਏ।
ਨਾ ਕਰਦੇ ਅੱਜ ਕੰਮ ਲਾਏ ਉਹਦੇ ਤਿਆਰ ਨਹੀਂ ਹੋਏ ਹਲੇ।
ਹਾਂ ਛੁੱਟੀ ਮਾਰ ਲਈ ਯਾਰ ਆ ਮੈਂ ਅੱਜ ਮਾਸੀ ਛੁੱਟੀ ਮਿਲੀ ਆ, ਦੇਖੋ ਮਿਲ ਗਈ ਛੁੱਟੀ।
ਤਾਂ ਹੀ ਖੁਸ਼ ਹੋਈ ਫਿਰਦੇ ਦੇਖ।
ਆਏਂ ਦੇਖ ਲਓ ਫਿਰ ਨਹਾਉਣਾ ਪੈਣਾ, ਲਿਟੀ ਜਾਓ ਜਿੰਨਾ ਲਿਟਣਾ ਕੱਟ ਲੜਨੀ ਘਰ ਜਾ ਕੇ ਨਾ ਲੂਗੇ ਕੋਈ ਚੱਕਰ ਨਹੀਂ ਬਾਈ, ਇਹ ਨਹੀਂ ਦੱਬਦੇ ਹੈਗੇ।
ਇਹ ਨਹੀਂ ਦੱਸਦੇ ਹਾਂ।
ਇਹ ਸਵੇਰ ਤੇ ਚੜੇ ਹੋਏ ਦੋਏ।
ਸਾਡੇ ਵੀ ਉਦਣ ਪੰਮੂ ਤੜਕੇ ਰੋਈ ਗਿਆ, ਭਾਬੀ ਨੇ ਭੇਜਤਾ ਤੇ ਕਹਿੰਦੀ ਸ਼ਾਮ ਲੱਗਣੀ, ਆ ਕੇ ਫੇਰ ਗੱਲ ਪੈ ਗਿਆ, ਕਹਿੰਦਾ ਕਣਕ ਦਾ ਵਢਾ ਵੀ ਲਿਆਏ।
ਅੱਛਾ। ਹਾਂ। ਅੱਛਾ।
ਨਿਆਣੇ ਦਾ ਜੀ ਕਰਦਾ ਹੁੰਦਾ।
ਨਿਆਣਾ ਜ਼ਿਆਦਾ ਖੁਸ਼ ਰਹਿੰਦਾ, ਉਹਨੂੰ ਮਸ਼ੀਨ ਦੇਖਣ ਦਾ ਸ਼ੌਂਕ ਹੁੰਦਾ।
ਹੂੰ ਆਪਣੇ ਤੈਨੂੰ ਵੀ ਸ਼ੌਂਕ ਹੈ? ਤੈਨੂੰ ਤੇਰੇ ਦਾ ਸ਼ੌਂਕ ਜੇ ਮਰੇ ਵੀ ਲਾਦੇ ਮੈਨੂੰ।
ਪਹਿਲਾਂ ਹੁੰਦਾ ਤਾ, ਛੋਟੇ ਹੁੰਦੇ ਹੁੰਦਾ ਤਾ, ਛੋਟੇ ਹੁੰਦੇ ਪੂਰੀ ਐ ਹੁੰਦਾ ਤਾ ਵੀ ਮਸ਼ੀਨ 'ਤੇ
ਇਹਨੂੰ
ਨਹੀਂ, ਇਹਦੇ ਸ਼ੌਂਕ ਜੇ ਮਰੇ ਵੀ ਲਾਦੇ ਮੈਨੂੰ।
ਚੜਨਾ ਹੈ।
ਇਹਦੇ ਮਨ
ਇਹਦਾ ਜੇ ਇਹਨੂੰ ਕਹੇ ਵੀ ਉੱਥੇ ਕਣਕ ਵੱਢਣੀ, ਇਹ ਰੋਪਣ ਲੱਗ ਜਾਂਦਾ ਹੈ। ਫਰਕ ਬਾਈ ਮੁੰਡੇ ਨੇ ਮੈਨੂੰ ਭਾਂਦੀ ਮਾਰਤੀ ਪੂਰੀ, ਦੱਸੂਗਾ ਕਿਆ ਕਹਿੰਦਾ ਦੱਸ,
ਇਹਨੂੰ ਧਰਨ ਪਏ।
ਪੂਰੀ ਦੱਸੂਗਾ ਬਾਈ।
ਤੂੰ ਦੱਸ ਦੇ ਹੁਣ।
ਆਪਣੇ ਮੂੰਹ ਤੇ ਦੱਸ ਦੇ ਆਪਣਾ।
ਮੈਂ ਨਹੀਂ ਪੂਰੀ ਦੱਸੂਗਾ ਬਾਈ।
ਕਹਿੰਦਾ ਮੈਂ ਇੰਨੀ ਤੇ ਕਣਕ ਵਢਾਈ ਤੇਰੀ, ਇੰਨਾ ਕੰਮ ਕਰਾਇਆ, ਕਹਿੰਦਾ ਮੈਨੂੰ ਸਾਲੇ ਕੱਪੜੇ ਨਹੀਂ ਆਉਂਦਾ।
ਕੱਪੜੇ ਲੈਣੇ ਆ? ਕੱਪੜੇ ਨਹੀਂ ਬਾਈ, ਇਹ ਕਹਿੰਦਾ ਮੈਂ ਬਹੁਤ ਕੰਮ ਕਰਿਆ, ਕਹਿੰਦਾ ਤਾਂ ਵੀਡੀਓ 'ਚ ਬਦਨਾਮੀ ਕਰਤੀ ਯਾਰ ਕਿ ਕੰਮ ਨਹੀਂ ਕਰਿਆ ਹੈਗਾ।
ਹਾਂ ਵੀ ਕੰਮ ਨਹੀਂ ਕਰਿਆ
ਅੱਛਾ।
ਪੂਰੀ ਹੁਣ ਸਮਝ ਆਏ।
ਹਾਂ।
ਪਹਿਲੇ ਸੀਜ਼ਨ ਤਾਂ ਕੰਮ ਕਰੇ ਇੰਨਾ।
ਅੱਛਾ, ਹਾਂ, ਇਹ ਤਾਂ ਗੱਲ ਪੱਕੀ, ਇਹ ਗੱਲ ਗੱਲ ਪੱਕੀ।
ਦੇਖਿਆ ਦੇਖੇ ਕੰਮ ਕਰਦਾ।
ਮੈਂ ਮੂੰਹ ਦੇਖਿਆ ਤਾਂ ਹੈ ਨਹੀਂ, ਹੁਣ ਤੁਸੀਂ ਕਹਿੰਦੇ ਆ ਚਲੋ ਮੰਨ ਲੈਂਦੇ ਆ।
ਲੈ ਬਾਈ ਹੁਣ ਦੇਖ ਲੈ ਕੇ ਗੱਲ, ਦੇਖਿਆ ਨਹੀਂ ਹੈਗਾ, ਚੱਲ ਕਹਿੰਦੇ ਮੰਨ
ਤੁਸੀਂ ਕਹਿੰਦੇ ਆ ਮੰਨ ਲੈਂਦੇ ਆ।
ਚੱਲ ਅ- ਅੱਜ ਮਸ਼ੀਨ ਲੱਗਣੀ ਤੂੜੀ ਵਾਲੇ, ਤੈਨੂੰ ਰਸਤੇ ਚ ਆਉਂਦਾ ਜਾਂਦਾ ਮਿਲੇ ਜਾਣਾ।
ਮੰਨ ਲੈਂਦੇ,
ਹਾਂ, ਤੂੜੀ ਵਾਲੀ ਮਸ਼ੀਨ ਆਏ ਦੇਖ ਲਈ ਵੀ ਟਰਾਲੀ ਮਗਰ ਹੈਗੀ ਆ ਜਾਂ ਨਹੀਂ।
ਦੇਖ ਲੈਂਦੇ। ਪਿੱਛੇ ਪਿੱਛੇ ਨਿਗਾਹ ਰੱਖੀ।
ਨਾ ਨਾ, ਕਿਤੇ ਹੋਰ ਕੰਮ ਹੋ ਗਿਆ, ਟਰੈਕਟਰ ਅੱਗੇ ਲੱਗ ਜੇ, ਟਰਾਲੀ ਪਿੱਛੇ ਰਹਿ ਜੇ।
ਨਾ ਨਾ ਕਹਿੰਦਾ ਮੁੰਦੀ ਹੋਵੇ ਖਿੱਚੀ
ਇਹਨੇ ਉਹ ਆਏ ਨਾ ਜੋ ਮਾੜੀ ਜਿਹੀ ਵੀ ਕਿਤੇ ਗੁੱਡੀ ਲੱਗ ਗਈ ਟਾਇਰ ਨੂੰ, ਉਹਨੇ ਜਦੋਂ ਪਲਟਾ ਦੇਣੀ ਹੈ।
ਪੂਰੀ। ਹੋਰ ਖੱਤੀ ਕਿਹੜੀ ਰਹਿ ਗਈ?
ਉਹ ਪਿੰਡ ਰਹਿ ਗਈ ਆ।
ਉਹ ਦੂਏ ਪਾਸੇ
ਅੱਛਾ, ਉਹ ਵੜਦੇ ਨਹੀਂ ਹੁਣ, ਉਹ ਤਾਂ ਬੂਟੇ ਤਾਂ ਹੈਗੇ ਆ ਵਿੱਚੇ ਵੜਦੇ ਨੇ ਬੂਟੇ
ਬੂਟੇ ਸੁੱਕ ਗਏ। ਬਾਨਾ ਤੋੜ ਦਨੇ ਆ, ਉਹ ਤੋੜ ਕੇ ਉੱਪਰ।
ਸਾਰੇ ਹੀ। ਹਾਂ,
ਉਹ ਕਿਹੜਾ ਚੱਲਣੇ ਆ ਹੁਣ?
ਜੇ ਪਾਣੀ ਨਹੀਂ ਪਿਆ ਕਾਹਦੇ ਸੁੱਕ ਗਏ
ਪਤਾ ਨਹੀਂ ਹੈਗਾ ਤੇ ਲੱਗੇ
ਪਾਣੀ ਨਹੀਂ ਲਾਇਆ ਯਾਰ ਇਹਨੇ।
ਬਾਈ? ਇੱਕ ਹੈ ਪੂਰੀ ਰਿਸ਼ਤੇਦਾਰ ਨੌ ਵਜੇ ਲਿਬੜ ਜਾਂਦੇ ਤੜਕੇ ਹੈ ਕਿ ਨਹੀਂ?
ਕਿਰਪਾਨਾਂ ਵਾਲਾ ਕੰਮ
ਹਾਂ ਬਾਈ, ਉਹ ਸਪਰਿੰਗ ਜਿਹਾ ਖੁੱਲਿਆ ਵਾ ਵਿੱਚ ਇੱਕ
ਲੋਟ ਆ ਹੁਣ ਤਾਂ ਲੋਟ ਆ। ਐਸਐਮਐਸ ਨਾ।
ਹੈ ਪੂਰੀ ਚੁਰੰਜਾ ਜ਼ੀਰੋ ਪੰਜ ਵਾਲਾ ਇੰਜਣ ਆ ਕਿਹੜਾ ਏ?
ਪਤਾ ਨਹੀਂ ਕਿਹੜਾ ਇਹ।
ਤੂੰ ਪੰਜਾਹ ਪੰਜਾਹ ਡੀ ਵਾਲਾ ਏ ਭਾਈ। ਇੱਕ ਰਿਸ਼ਤੇਦਾਰ ਨੇ ਸਾਈਡ ਵਾਲੀ ਮਾਲ ਜੀ ਲਾਈ ਹੋਣੀ ਹੈਗੀ ਪੂਰੀ ਨੂੰ, ਕਹਿੰਦਾ ਦਾਣੇ ਦੇਣੇ ਨਹੀਂ ਹੈਗੇ। ਪੂਰੀ ਬਾਈ ਬੱਬੂ ਜਿਹਾ ਵੀ ਨਹੀਂ ਲਾਇਆ ਸਾਈਡ ਵਾਲਾ, ਤੈਨੂੰ ਦਾਣੇ ਮਿਲਨੇ ਨਹੀਂ ਹੈਗੇ।
ਉਹ ਪਿੱਛੇ ਆ ਗਿਆ ਉਹ ਦੇ।
ਹੈਂ
ਉਹ ਭਰ ਗਿਆ ਟੈਂਕਰ, ਭਰ ਗਿਆ। ਥੈਲੇ ਮੰਗਾਵਾ।
ਹਾਂ ਬਾਈ, ਊਣਾ ਹੀ ਹੈ, ਊਣਾ ਹੀ ਹੈ। ਉਹਦਾ ਖੂੰਜੇ ਜੇ ਰਹਿ ਗਈ ਬਾਈ ਕੰਮ।
ਇਹ ਲਾਉਣੇ ਦੀ ਲੋੜ ਤਾਂ ਨਹੀਂ ਹੈਗੀ ਇਹਨੂੰ।
ਪੰਜ ਕੁ ਕਿੱਲੋ ਤਾਂ ਹੋਣਗੇ,
ਚੱਲ ਫਿਰ ਲੈ ਜਾ ਪਿੰਡ ਨੂੰ।
ਪੰਜ ਕਿੱਲੋ ਤਾਂ ਹੋਣਗੇ।
ਦਸ।
ਨਾ ਕੁਆਂਟਲ, ਦੋ ਕੁਆਂਟਲ ਤਾਂ ਹੋਣੇ ਆ।
ਦੋ ਕੁਆਂਟਲ ਕੁਆਂਟਲ ਦਾ ਹੋਊਗਾ।
ਹਾਂ, ਚੱਕ ਲਿਆ ਗੁੱਸਾ ਖਾ ਕੇ।
ਪ੍ਰਧਾਨ ਤੂੰ ਵੀ ਸਲਾਹ ਦੇ ਦੇ ਯਾਰ, ਬੂਟੇ ਵੱਢਣ ਲੱਗਿਆ ਇਹ ਕਿਆ ਕਰੇ?
ਵੱਢ ਦਿੰਦੇ ਬਹੁਤ ਹਰੇ ਘੱਟ ਹੋਏ।
ਲੈ ਪ੍ਰਧਾਨ ਵੀ ਸਲਾਹ ਉਹੀ ਦਿੰਦਾ, ਕਹਿੰਦਾ ਵੱਢ ਦਿੰਦੇ। ਇਹਦਾ ਕਹਿੰਦਾ ਵਾ ਦੋ ਮਨਾਂ ਚ ਹੈ, ਕਹਿੰਦਾ ਮੈਂ ਕੱਲਾ ਵੀ ਵੱਢ ਸਕਦਾ ਏ, ਭਈਆਂ ਤੇ ਵੀ ਵਢਾ ਸਕਦਾ ਏ, ਮਸ਼ੀਨ ਤੇ ਵਢਾ ਸਕਦਾ। ਹੁਣ ਤੂੰ ਸਲਾਹ ਦੇ ਦੇ ਦੱਲੀ, ਤੂੰ ਵੀ ਦੇ ਦੇ ਭਾਈ।
ਕੱਲੇ ਵੀ ਤਾਂ ਭਾਈ ਜਾਣੀ ਜਾਂ
ਬੂਟੇ ਸੁੱਕ ਬਹੁਤ ਗਏ, ਪੰਜਾਹ ਬੂਟੇ ਸੁੱਕ ਗਏ।
ਵੱਢ ਦੇਵੇ ਕਣਕ, ਵੱਢ ਦੇਵੇ ਕਿ ਬੂਟੇ ਵੱਢ ਦੇਵੇ?
ਤੂੜੀ ਨਹੀਂ ਬਣਾਉਣਾ ਮੈਂ ਕਹਿੰਦਾ ਸਾਲੀ ਤੂੜੀ ਤੂੜੀ ਇੱਥੇ ਆਇਆ ਮਸ਼ੀਨ ਨੇ ਨਹੀਂ ਬਣਾਉਣੀ।
ਕਿ ਕਣਕ ਬੂਟੇ ਦੋਹੇ ਵੜ ਦੇਣੇ।
ਐਂ ਕਹ ਰਾਤ ਕਰ ਦਿੰਦੇ ਆ,
ਰੋੜੇ ਆ ਨਾ ਵਿੱਚ ਨਾਲੇ ਹਨਾ,
ਹਾਂ
ਇੱਕ ਭਰਾ ਜਾ ਕੇ ਬਿਠਾ ਦਿੰਦੇ ਆ।
ਤੂੜੀ ਮਸ਼ੀਨ ਨੇ ਨਹੀਂ ਬਣਾਉਣੀ।
ਆਹੋ,
ਫਿਰ ਰਹਿਣ ਦੇ,
ਤੂੜੀ ਮੈਂ ਕਿਹਾ ਮਸ਼ੀਨ ਨੇ ਨਹੀਂ ਉਰੇ ਬਣਾਉਣੀ
ਨ- ਉਹ ਉਹਨੇ ਚੱਲਣੀ ਉਹਨੀ ਦੂਈ ਮਸ਼ੀਨ,
ਤੇਰੇ ਮਸ਼ੀਨ ਨੇ ਹੁਣ ਕੀ ਚੱਲਣਾ
ਹੈ, ਤੂੜੀ ਵਾਲੀ ਨਹੀਂ ਚੱਲਣੀ ਹੈਗੀ ਨਾ, ਰੋੜੇ ਆ ਇਹਦੇ ਵਿੱਚ ਗਿਰੇ ਬਹੁਤ ਹਨਾ।
ਮਸ਼ੀਨ ਨਹੀਂ ਚੱਲਣੀ ਉਰੇ। ਪਾ ਚੱਲ ਵੀ ਸਾਦੀ ਪੂਰੀ ਐ ਤਾਂ ਬਾ ਫੇਰ ਰਹਿਣ ਦੇ ਭਾਈ, ਬਲੇਡ ਟੁੱਟ ਜੂਗਾ ਬਾਈ। ਜੇ ਤਾਂ ਵਢਾਉਣੀ ਕਮਾਈ ਤੇ ਫੇਰ ਤੈਨੂੰ ਅੱਗ ਲਾਉਣੀ ਪੈਣੀ ਹੈ, ਠੀਕ ਹੈ, ਜਾਂ ਵਿੱਚ ਪਾਉਣੀ ਪੈਣੀ ਹੈ। ਜੇ ਤੂੰ ਦੂਏ ਲੋਟ ਬਣਾਉਂਗਾ ਤੇਰੀ ਆ ਦਸ ਬੰਡੇ ਹੀ ਬਣਨੀ ਆ ਪੂਰੀ। ਕਿੰਨੀ ਕੁ ਤੂੜੀ ਯਾਰ ਉਹਦੇ?
ਨਹੀਂ ਕਮਾਈ ਨੇ ਵੀ ਤੇਰੇ ਉਹ ਕਰਨਾ ਪਹਿਲਾਂ ਤੈਨੂੰ ਕਮਾਈ ਤੋਂ ਵੱਢਣੀ ਪੈਣੀ ਇਹ।
ਕਿਆ?
ਹਾਂ ਛਿਟੀਆਂ ਛਿਟੀਆਂ ਤਾਂ ਵੱਢਣੇ ਪੈਣੇ
ਨਾ ਨਾ ਰਿਸ਼ਤੇਦਾਰ ਹੈ, ਰਿਸ਼ਤੇਦਾਰ ਆ ਪ੍ਰਧਾਨ, ਉਹ ਖੁੰਝੇ ਛੱਡਦਾ ਨਹੀਂ ਹੈਗਾ।
ਨਾ ਨਾ ਖੂੰਜਿਆਂ ਦੀ ਨੀ ਗੱਲ ਕਰਦਾ, ਛਿਟੀਆਂ ਦੀ
ਤੈਨੂੰ ਕਹਿਣਾ ਵੀ ਛਿਟੀਆਂ ਜਿਹੜੀਆਂ ਉਹ ਪਹਿਲਾਂ ਵੱਢਣੀਆਂ ਪੈਣੀਆਂ, ਬਲੇਡ ਤੋੜ ਦਿੰਦੀਆਂ ਇਹ।
ਨੀਵੀਂ ਰੱਖ ਕੇ
ਹੋਰ
ਕੈੜੀਆਂ ਹੁੰਦੀਆਂ।
ਹਾਂ
ਤਾਂ ਹੀ ਤਾਂ ਹਥਿਆਰ ਲਿਆਂਦਾ ਏ।
ਦੇਖ ਲਓ ਭਾਈ ਕਿਆ ਕਰਨਾ। ਹਾਂ ਹੁਣ ਕਿਆ ਹੋ ਗਿਆ?
ਕਿਆ ਕਰੀਏ ਪ੍ਰਧਾਨ?
ਹਾਂ
ਪੜਦੇ ਯਾਰ ਥੱਲੇ ਲਾਉਣਾ ਤਾਂ ਸਾਲਾ ਸਾਡੇ ਘਰ ਮੂਹਰੇ ਖੜਾ ਤੇ।
ਲੈ ਪੂਰੀ ਯਾਰ ਜੀ ਨਹੀਂ ਕਰਦਾ। ਤਿੰਨ ਹਜ਼ਾਰ ਰੁਪਈਆ ਕੇ ਤਿੰਨ ਹਜ਼ਾਰ ਦਾ ਬੂਟਾ ਹੋਣਾ ਤਾਂ ਇਹ ਬਾਈ। ਆ ਕਣਕ ਨੇ ਹੱਥ ਕਰਕੇ ਬੂਟੇ ਵੀ ਲੈ ਲਏ।
ਕਣਕ ਤਾਂ ਵੱਢ ਵੀ ਹੋਈ ਨਹੀਂ।
ਹਾਂ
ਮੈਂ ਸੋਚਦਾ ਤੇ ਦਸ ਜਿਹੜੇ ਦਸ ਪੰਡਾ ਤੂੜੀ ਦੇ, ਤੂੜੀ ਉਰੇ ਵਾਲੀ ਮਸ਼ੀਨ ਨਹੀਂ ਨਾ ਚੱਲਣੀ ਤੂੜੀ ਵਾਲੀ।
ਆ ਜਾ ਆ ਜਾ, ਮੁੜਿਆ ਆ, ਮੁੜਿਆ ਆ।
ਛੱਡ ਯਾਰ ਛੱਡ, ਆਪੇ ਵੜਦਾ ਨਹੀਂ ਆ, ਆਪੇ ਵੜਦਾ ਨਹੀਂ।
ਹਾਂ ਮੁੜਿਆ ਆ, ਆਪੇ ਵੜਦੇ ਨਹੀਂ, ਮੁੜਿਆ ਆ ਭਾਈ।
ਹਾਂ ਇਹ ਪ੍ਰਧਾਨ
ਬਾਈ ਪੂਰੀ ਦਾ ਫੇਰ ਮਨ ਬਦਲ ਗਿਆ, ਇਹਦੇ ਗੜਾਸਾ ਲੈ ਕੇ ਘਰ ਨੂੰ ਜਾਣਾ
ਹੂੰ ਮਨ
ਮਨ ਕਹਿੰਦਾ ਤੂੜੀ ਕਰਕੇ ਬਦਲਦਾ, ਮੈਂ ਕਿਹਾ ਵੀ ਸਾਲੇ ਉਰੇ ਤੂੜੀ ਨਹੀਂ ਮਿਲਣੀ।
ਪੈਣਾ। ਇਹਦਾ ਗੜਾਸਾ ਘਰ ਨੂੰ ਲੈ ਕੇ ਜਾਣਾ ਪੈਣਾ ਪ੍ਰਧਾਨ ਫਿਰ, ਕਿ ਨਹੀਂ?
ਹੂੰ
ਹੈਲੋ
ਬਾਕੀ ਭਾਈ ਹੁਣ ਇਹਨੂੰ ਫੋਨ ਬਹੁਤ ਆਉਂਦੇ ਆ। ਇਹਨੇ ਇੱਕ ਵੀਡੀਓ 'ਚ ਪਾਤੀ ਕਬੂਤਰਾਂ ਦੀ ਪ੍ਰਧਾਨ ਹੈ,
ਨਹੀਂ ਨਹੀਂ ਉਹ ਤਾਂ ਗਿਆ ਵਾ,
ਹੂੰ
ਉਹ ਦਿਖਾਉਣੇ ਆਪਾਂ ਨੇ ਕਬੂਤਰ ਕਿਤੇ ਨੇ,
ਪਤਾ ਨਹੀਂ ਉੱਥੇ ਮਾਰੀ ਮੈਨੂੰ
ਠੀਕ ਆ।
ਕਬੂਤਰ ਬਹੁਤ ਟੌਪ ਦੇ ਦਿਖਾਉਂਗੇ ਵੀਡੀਓ ਦੇ ਵਿੱਚ ਇੱਕ ਦਿਨ।
ਹਾਂ ਇਹ ਦਿਖਾਉਂਦਾ ਨਹੀਂ ਕਿਸੇ ਨੂੰ।
ਪਤਾ ਨਹੀਂ ਦਸਲਾ ਨਾ ਕਰਦਾ ਦਸ ਵਾਲੀ ਪਿਆ ਹੈ।
ਹਾਂ ਕਹਿੰਦੇ ਅੱਖ 'ਚ ਦੇਲਾ ਦਿੱਲੀ, ਅੱਖ 'ਚ ਦੇਲਾ ਕਬੂਤਰ ਦੇ।
ਹੂੰ
ਹਾਂ ਦੇਖਿਆ ਨਹੀਂ ਹੈਗਾ, ਆਪਾਂ ਦੇਖਣੇ ਆ, ਦਿਖਾਉਂਗੇ ਕਿਰਨੇ ਬਾਈ ਤੁਹਾਨੂੰ।
ਹੋਰ ਕੀ
ਇਹ ਉਹਦਾ ਆਪਣਾ
ਇਹਨੇ ਵੇਚਣੇ ਕਬੂਤਰ ਜੇ ਬਾਈ, ਕਬੂਤਰ ਨਸਲਾਂ ਦੇ, ਉਹਦੇ ਅੱਖਾਂ ਦੇ ਵਿੱਚ ਦਿਲ ਆ ਕਹਿੰਦਾ।
ਢੋਲ ਦਾ ਸੌਦਾ ਹੋ ਗਿਆ ਏ, ਢੋਲ ਦਾ ਸੌਦਾ ਕਰਦਾ
ਹਾਂ ਹੁਣ ਉਹ ਜੱਗੇ ਦੇ ਬਾਪੂ ਢੋਲ ਦਾ ਸੌਦਾ ਮਾਰ ਲਿਆ, ਫੇਰ ਗਿਆ ਗੁੱਸਾ ਖਾ ਕੇ।
ਲੈ ਲੈ ਵੀ ਗੰਡਾਸੇ ਕਾ ਕਰ।
ਪਰ ਗੁੱਸਾ ਮੂਹਰੇ ਤੋਂ ਮੁੜਿਆ ਹੁੰਦਾ ਹੈ।
ਗੱਲ ਵੀ ਨਹੀਂ ਪੈਂਦੀ, ਦੇਖ ਲੈ ਨਾ ਦਾਤੀ ਦੀ ਲੋੜ ਲੈ
ਹਾਂ
ਲੈ ਬਾਈ ਕੁਝ ਵੀ ਕਰ ਸਕਦਾ ਏ
ਲੈ
ਲੈ ਲੈ ਕੀ ਕਰੀਏ ਬਾਈ,
ਬਾਈ, ਮੈਨੂੰ ਇਹਦੇ 'ਤੇ ਭਰੋਸਾ ਹੈ, ਦਾਤ ਕਲ ਵੀ ਕਣਕ ਵੜ ਸਕਦਾ ਸਾਰੀ, ਦਲੀ ਵੜ ਸਕਦਾ ਨਾ
ਵੜ ਦੂਗਾ ਵੱਡੇ ਦਿੱਤੀ।
ਲੇਕਿਨ ਮਰਜੀ ਵੱਢੀ ਚੱਲੇ
ਬਾਈ।
ਲੈ
ਬੂਟੇ ਲਾ ਕੇ ਇੱਕ ਪੰਗਾ ਵੀ ਕਮਾਇਨ ਨਹੀਂ ਚੱਲਦੀ ਹੈਗੀ ਪੂਰੀ।
ਬੂਟਿਆਂ ਦਾ ਪੰਗਾ
ਕਮਾਇਨ ਛੋਟੀ ਹੈ, ਜੇ ਵਿੱਚ ਵਿੱਚ ਫਿਰਦੀ ਤਾਂ ਦੇਖ ਲੈ, ਮਾੜੀ ਮੋਟੀ ਇੱਕ ਅੱਧੀ ਭਰੀ ਰਹਿ ਗਈ, ਬਾਰ੍ਹਵਾਂ ਵੱਢ ਲੂੰਗੇ।
ਨਹੀਂ ਚੱਲਣੀ। ਫੇਰ ਜਾਂ ਬੈਗ ਹੋਣਾ ਉਹਨੇ
ਹਾਂ
ਹਾਂ ਆਹ ਤੈਨੂੰ ਆਹ ਬੂਟੇ ਫਿਰ ਵੀ ਦੋ ਦੋ ਤਾਂ ਤੋੜਨੇ ਪੈਣੇ।
ਤੇ ਬੈਗ ਕਿਹੜੇ ਖੇਤ ਚ ਕਰੂੰਗੇ, ਜਾਂ ਬੈਗ 'ਚ ਬੈਗ ਕਰੂੰਗੇ ਫੇਰ ਕਿੱਧਰ ਨੂੰ ਕਰੂੰਗੇ?
ਫੇਰ ਬਾਈ ਆਪਣਾ ਤੂੰ ਸੋਚ ਲੈ, ਹਲੇ ਦੋ ਘੰਟੇ ਮਸ਼ੀਨ ਤੇਰੀ ਆਉਣੀ ਹੈ।
ਉਹ ਨਹੀਂ ਬੈਗ ਪੂਰੀ ਜੇ ਦੋ ਦੋ ਆਹ ਦੇ ਕੇ ਤੋੜ ਦੇ, ਦੋ ਦੋ ਪੱਟ ਦੇ।
ਫੇਰ ਆਪਣਾ ਤੂੰ ਸੋਚ ਲੈ, ਬਾਈ ਆ ਗਿਆ, ਬਾਈ ਤੇ ਸਲਾਹ ਲੈ ਲੈ ਇੱਕ ਵਾਰ ਤੂੰ।
ਇਹ ਇਹ ਤਾਂ ਪੁੱਠੀ ਸਲਾਹ ਦਊਂਗੇ।
ਹਾਂ ਬਾਈ ਇਹਨੇ ਮਸ਼ੀਨ ਲਾਉਣੀ ਹੈ, ਇਹ ਕਹਿੰਦਾ ਵੀ ਬੂਟੇ ਵੱਡਾ ਕਿ ਭਾਈਆਂ ਦੇ ਵਢਾਵਾਂ?
ਇਹ ਸਿੱਧੀ ਸਲਾਹ ਦੇ ਨਹੀਂ ਸਕਦਾ ਤਾਂ ਇਹ ਸਿੱਧੀ ਸਲਾਹ ਨਹੀਂ ਦੇ ਸਕਦਾ।
ਕਹਿੰਦਾ ਬੂਟੇ ਵੱਡਾ ਕਿ ਭਈਆਂ ਦੇ ਵੱਡਾ?
ਬੂਟੇ ਵੱਢ ਲਓ।
ਹਾਂ ਹੋਰ
ਕਹਿੰਦਾ ਹੈੜਾ ਜਿਹਾ ਪਈਆਂ ਵੀ ਹੈ।
ਹੋਰ ਹੋਰ ਬੂਟੇ ਵੱਢ ਕੇ ਛੇਤੀ ਮਸ਼ੀਨ ਨਿਕਲ ਜਾਣੀ ਹੈ।
ਹਾਂ ਗੜਾਸਾ ਚੱਕੀ ਫਿਰਦਾ ਇਹ, ਮੁੜਿਆ ਆਉਂਦਾ
ਹੈ ਕਿ ਨਹੀਂ? ਖਬਰੇ ਕੌਣ ਵੱਢਣਾ ਸਕਦੇ ਆ ਤੇ ਬੂਟੇ ਪਏ Jatt ਨੂੰ। ਐ ਤੇ ਐ ਤੇ
ਵੱਢਣਾ।
ਕਾਣ ਤੇ ਪਏ ਆ,
ਐ ਤੇ ਨਾ ਛੇੜੀ ਦੇ ਜੱਟਾਂ ਨੂੰ
ਹਾਂ
ਜਾਣ ਤੇ ਪਏ। ਗੱਲ ਪੱਕੀ ਆ, ਇਹ ਗੱਲ ਸਿਆਣਿਆਂ ਦੀ ਗੱਲ ਪੱਕੀ ਆ, ਸਿਆਣੇ ਆਹੀ ਗੱਲ ਕਹਿੰਦੇ।
ਆੜਤੀ ਕੋ ਪੈਸੇ ਆਉਣ ਲੱਗ ਜਾਣੇ। ਹਾਂ ਵੀ ਆੜਤੀ Jatt ਨੂੰ ਨਹੀਂ ਐ ਤੇ ਨਾ ਛੇੜੀ ਦਾ ਹੁੰਦਾ ਤਾਂ ਅੱਗ ਮਾਣਾ ਫੈਲਦਾ ਏ।
ਨਾ ਗੜਾਸਾ ਤਿੰਨ ਵਾਰ ਮੁੜਿਆ ਸਿਰੇ ਤੇ ਲੈ ਕੇ।
ਰਾਤ ਕਾ ਯਾਰ ਯਾਰ
ਮਹੀਨੇ ਕੁ ਤੱਕ ਜਾਂ ਹਿਸਾਬ ਕਿਤਾਬ ਜਿਹਾ ਹੋ ਗਿਆ ਨਾ, ਫੇਰ
ਹਾਂ
ਰਾਤ ਕਾ ਕੇ ਤਾਂ ਤੂੰ ਵੱਢਣਾ ਹੈ।
ਛੇੜਦੇ ਮਹੀਨੇ ਤੱਕ।
ਫੇਰ ਸੋਚਦਾ ਵੀ ਤਿੰਨ ਹਜ਼ਾਰ ਦਾ ਹੋਣਾ ਸਾਲ ਤੋਂ ਦੋ ਤੱਕ। ਭਾਈ ਦੇਖ ਲੈ, ਤੇਰੀ ਕਣਕ ਨੇ ਬੂਟੇ ਹੱਥ ਕਰਕੇ ਲੈ ਲਏ ਤੇਰੇ, ਪਾਣੀ ਨਹੀਂ ਲੱਗਿਆ।
ਯਾਰ ਦੇਖੋ ਲੈ, ਮੈਨੂੰ ਕਹਿੰਦਾ ਪਾਣੀ ਨੀ ਲਾਇਆ।
ਹਾਂਜੀ ਬਾਈ ਕਹਿੰਦੇ ਤੀਹ ਵਾਰ ਗਿਆ। ਹਾਂ ਹੁਣ
ਸਾਲਾ ਬਹੁਤ ਔਖਾ ਲਾਇਆ ਤਾ ਤੈਨੂੰ ਬਈ ਤੂੰ ਹਰਾ ਹੋਊਗਾ।
ਬੱਤਾ ਤੇ ਬੱਤਾ ਤੇ ਬਹਿ ਥੱਲੇ, ਮੱਥਾ ਟੇਕ ਕੇ ਬਹਿ ਥੱਲੇ।
ਬਸ ਫੇਰ ਸੋਚ ਲੈ ਹਲੇ
ਹੋ ਜਾਣਾ ਲੱਖ ਦਾ ਤਾਂ ਹੋ ਜਾਣਾ ਇਹਨੇ।
ਲੱਖ ਦਾ ਹੋਇਆ ਨਾ, ਫੇਰ ਭਾਈ ਮੁੜਿਆ।
ਮੁੜਿਆ ਚੱਲ ਮੁੜਿਆ।
ਹਾਂ ਪ੍ਰਧਾਨ, ਹੋਰ ਤੈਨੂੰ ਫੋਨ ਕੱਟਣਾ ਪੈਣਾ ਏ, ਤੈਨੂੰ ਗੜਾਸਾ ਘਮਾਉਣਾ ਪੈਣਾ ਏ।
ਬੱਲੇ ਬੱਲੇ।
ਪ੍ਰਧਾਨ ਨੂੰ ਫੜਾ ਦੇਣਾ ਅੱਜ ਆਪਾਂ ਨੇ ਕਹਣਾ ਲੈ ਪ੍ਰਧਾਨ ਤੂੰ ਵੜ ਦੇ।
ਨਹੀਂ, ਮਾਲਕ ਤਾਂ ਨਹੀਂ ਵੱਢ ਸਕਦਾ,
ਨਹੀਂ,
ਹਾਂ ਹਾਂ ਦੂਆ ਬੰਦਾ ਹੀ ਵੱਢੂਗਾ।
ਮਾਲਕ ਤਾਂ ਔਖਾ ਵੱਢਣੇ, ਦੂਆ ਬੰਦਾ ਹੀ ਵੱਢੂ ਆ ਕੇ ਇਹਨੂੰ ਆ ਚੋਰੀ ਦੇ ਵੱਢ ਕੇ ਲਿਜਾਊ ਕੋਈ
ਦੂਏ ਦਿਨ ਨਾ।
ਯਾਰ ਜੱਗੇ ਰਹੇ ਢੋਲ ਵੀ ਖਰੀਦਣ ਲੱਗ ਗਏ, ਉਹਦੇ
ਹਾਂ ਨਹੀਂ
ਹੂੰ
ਗੱਡੀਆਂ ਵਾਲੇ ਤਾਂ ਢੋਲ ਵੀ ਲੈ ਕੇ
ਨਹੀਂ ਉਹਦਾ ਢੋਲ ਆਮ ਨੇ ਪਾਇਆ ਪਤਾ ਥੱਲਾ ਲਾਉਣਾ। ਉਹ ਪੂਰੀ ਹੁਣ ਕਰਦੇ ਕੰਮ ਆ।
ਲਾ ਲਾਉਣ ਵਾਸਤੇ। ਉਹ ਨਹੀਂ, ਮਾਲਕ ਨਹੀਂ ਵੱਢੇ ਕਰਦਾ
ਆ ਜਾਣ ਦੇ ਇੰਨੇ ਆ ਜਾਣ ਦੇ।
ਹਾਂ ਮਸ਼ੀਨ ਵਾਲੀ ਦੀ ਵੀ ਸਲਾਹ ਲੈਣੀ ਹੈ।
ਨਾ, ਮਾਲਕ ਨਹੀਂ,
ਲੈ
ਮਸ਼ੀਨ ਕਾ ਵੜਦੇ ਇੱਥੇ ਨੂੰ
ਮਾਲਕ ਤਾਂ ਨਹੀਂ ਆਉਣਾ।
ਮਸ਼ੀਨ ਤਾਂ ਇੰਨੇ ਉੱਤਾ ਹੁੰਦਾ ਇੰਨੇ ਉਹ ਪੀਲਾ ਕੋ
ਮਸ਼ੀਨ ਨੇ ਨਹੀਂ ਕੱਟ ਕੇ ਵੱਢਦੇ ਨੇ ਬਾਈ।
ਕਟਰਗਾ ਨਹੀਂ ਵੱਢ ਹੋਣਾ,
ਨਹੀਂ ਨਹੀਂ ਨਹੀਂ, ਉਹ ਟੁੱਟ ਜੂਗਾ ਕਟਰ
ਨਹੀਂ
ਕਟਰ
ਟੁੱਟ ਜਾਣਾ ਉਹਨੇ।
ਉਹ ਤੂੰ ਸੁੱਕਾ ਹੀ ਵੱਢਦੇ, ਸੁੱਕੇ ਦਾ ਵੱਢਦੇ ਪੰਜ ਚਾਰ, ਫੇ ਹਰੇ ਹਰੇ ਗਿਣ ਲਈ ਬਾਅਦ ਮੈਂ ਕਿੰਨੇ ਰਹਿ ਗਏ?
ਦਾ ਟੁੱਟ ਜਾਂਦਾ, ਬਲੇਡ ਜਦੇ ਜਾਂਦੇ, ਬਲੇਡ ਜਦੇ ਜਾਂਦੇ। ਇਕਤਾਲੀ
ਇਕਤਾਲੀ ਹਰੇ ਆ,
ਸੁੱਕਾ ਵੱਢਣਾ ਪੈਣਾ ਹੀ ਨਹੀਂ, ਉਹ ਤਾਂ ਖਿੱਚਣਾ।
ਸਾਰੇ ਕਿੰਨੇ ਆ? ਸਾਰੇ ਕਿੰਨੇ ਆ?
ਸਾਰੇ ਹੈ ਇਹ ਨੱਬੇ ਬੂਟੇ ਤੇ।
ਅੱਧ ਸੁੱਕ ਗਿਆ ਅੱਧ ਰਹਿ ਗਿਆ।
ਹੁਣ ਇਹਨੂੰ ਕਹਿੰਦੇ ਵੀ ਵੱਢ ਦੇ, ਗਾਹ ਨੂੰ ਗੰਨਾ ਲਾ ਕੇ ਵਿੱਚ ਲਾ ਦੀ ਪੱਧਰੇ, ਸਮਝ ਗਿਆ?
ਹੂੰ ਪੱਧਰੇ ਲਾ ਦੇ ਇਸ ਤਾਂ ਇਹ ਕਹਿੰਦੇ ਭਾਈ। ਹਾਂ
ਚੱਲਦਾ ਮੈਂ ਫਿਰ। ਜੇ ਜੇ ਤੂੜੀ ਨਾ ਬਣੀ ਫੇਰ,
ਜਾ ਹੁਣ
ਤੂੜੀ ਤਾਂ ਨਹੀਂ ਪਾਣੀ ਹੈਗੀ
ਜੇ ਤੂੜੀ ਨਾ ਬਣੀ ਫਿਰ ਆਪਾਂ ਕੀ ਕਰੂੰਗੇ?
ਪ੍ਰਧਾਨ ਤਾਂ ਲਿਆ
ਪਤਾ ਤੇ ਦਸ ਵੱਡਾ ਲੈ ਲਈ ਭਾਈ।
ਜੇ ਵੱਧ ਗਈ ਟਰਾਲੀ ਦੇ ਤੈਨੂੰ, ਜਾ ਤੈਨੂੰ
ਡੰਗਰ ਭੁੱਖੇ ਮਰ ਜਾਣੇ
ਜੇ ਵੱਧ ਗਈ।
ਟਰਾਲੀ ਦੇ ਦੂੰਗਾ ਜੇ ਵੱਧ ਗਈਆਂ।
ਜੇ ਵੱਧ ਗਈ।
ਜੇ ਵੱਧ ਗਿਆ
ਜੇ ਛੇ ਟਰਾਲੀਆਂ ਹੋ ਗਏ, ਛੇ ਵੀ ਤੇਰੀ ਆ।
ਇਹ ਵੀ ਟੋਪਾ ਜਿਹਾ ਡਲਾ ਏ।
ਇਹ ਵੀ ਟੋਪੇ ਡਲਾ ਹੈ।
ਨਹੀਂ, ਹੁਣ ਮੇਰੀ ਜ਼ਬਾਨ ਹੋਈ ਵੀ ਆ।
ਇਹ ਲੈ
ਮਾਰਾ ਸੱਚੇ ਪਾਤਸ਼ਾਹ।
ਭਲੇ ਸੋ ਨਿਹਾਲ।
ਏ
ਕਰਤਾ ਕੰਮ ਭਾਈ।
ਆ ਫੜੋ ਡੰਡਾ।
ਵਾਲੋ ਤਿੰਨ ਹਜ਼ਾਰ ਰੁਪਿਆ।
ਪ੍ਰਧਾਨ ਜੀ ਵੱਢ ਕੇ ਲਾ ਲਓ ਤੁਸੀਂ।
ਇਹ ਤਿੰਨ
ਨਹੀਂ ਲੱਗਣੇ ਇਹ,
ਪ੍ਰਧਾਨ ਦੇਖ ਲੈ ਤੇਰੇ ਬੂਟੇ ਸੁੱਕੇ ਪਏ ਜੇ ਲਾਉਣਾ ਤਰੀਕ।
ਲੱਗਣੇ ਨਹੀਂ ਇਹ
ਹਾਂ
ਲੱਗਣਾ ਨਹੀਂ, ਹਰੇ ਨਹੀਂ ਹੋਣਾ ਇਹਨਾਂ ਨੇ।
ਹਰੇ ਹੀ ਆ ਹੁਣ, ਆਪਣੇ ਹਰੇ ਹੀ ਲਾ ਲੈਣੇ
ਨਾ।
ਅਰੇ ਹੋਣਾ ਨਹੀਂ ਨਾ ਇਹਨਾਂ ਨੇ।
ਬਾਈ। ਗੜਾਸਾ ਫੇਰਤਾ ਹੁਣ ਬੰਦੇ ਨੇ ਇੱਕ ਫਸਲ ਬਚਾਉਣ ਦੇ ਮਾਰੇ ਨੇ ਦੂਈ ਚੱਕਤੀ।
ਪੰਜ ਬੋਰੀਆਂ ਕਰਕੇ ਇਕਤਾਲੀ ਹਜ਼ਾਰ ਗਿਆ,
ਹੂੰ ਪੰਜ ਬੋਰੀਆਂ ਕਰਕੇ ਇਕਤਾਲੀ ਹਜ਼ਾਰ ਗਿਆ
ਇਕਤਾਲੀ ਹਜ਼ਾਰ ਗਿਆ ਪੰਜ ਬੋਰੀਆਂ ਕਰਕੇ।
ਹੂੰ ਨਹੀਂ, ਸੁੱਕ ਵੀ ਬਹੁਤ ਬੂਟੇ ਗਏ, ਪੰਤਾਲੀ ਬੂਟੇ ਸੁੱਕ ਗਏ ਨੱਬੇ ਚ।
ਹੈ, ਘੱਟ ਆਈ ਹੈ।
ਨਹੀਂ, ਪਾਣੀ ਪਤਾ ਕੀ ਚੱਕਰ ਇਹਨਾਂ ਦੇ, ਆਹੀ ਖੂੰਜੇ 'ਚ ਪਾਣੀ ਪਈ ਗਿਆ, ਗਾਹਾਂ ਨਹੀਂ ਪਾਣੀ ਗਿਆ।
ਹੂੰ ਨਾਲੀ ਵਾਲਾ ਪਾਣੀ ਲੱਗਦਾ ਤਾਂ ਬਾਈ ਸਿਰੇ ਨਹੀਂ ਪਹੁੰਚਿਆ।
ਜਾਂ ਤਾਂ ਇਹ ਖਾਲਾਂ ਪਾਉਂਦੇ ਪਹਿਲਾਂ ਹੀ ਵਿੱਚ ਬਈ ਬੂਟੇ ਲਾਉਣੇ ਆ ਅਸੀਂ, ਫੇਰ ਕਣਕ ਬੀਜ ਲੈਂਦੇ।
ਨਹੀਂ ਬਾਈ ਆ ਦੇ ਜਿੱਥੇ ਨਾਲੀ ਵਾਲਾ ਪਾਣੀ ਗਿਆ ਉਹਨੇ ਤਾਂ
ਪ੍ਰਧਾਨ ਜੀ ਹੁਣ ਦੋ ਦੋ ਦਿਨ ਦੀ ਰੋਟੀ ਦਾ ਹੀ ਲਾਓਗੇ?
ਭੈਣ ਚੋਦ ਗੰਜ ਪਾਤਾ ਖੇਤ ਵਿੱਚ।
ਹੂੰ
ਦੋ ਦਿਨ ਚ ਫੂਕ ਹੋਏ ਨੇ ਇਹ।
ਐ ਐ ਉੱਤੇ ਅਮਨੇ
ਜਿੱਥੇ ਨਾਲੀ ਵਾਲਾ ਪਾਣੀ ਦਾ ਉਹਦੇ ਗੰਜ
ਹਾਂਜੀ
ਕਹਿੰਦਾ ਨਾਲੀ ਵਾਲਾ ਪਾਣੀ ਪੈਂਦਾ, ਮੈਂ ਤਾਂ ਗੰਜ ਪਾਤਾ ਸਾਲੇ ਦੇ ਗਲੇ ਦੇ ਸਿਰ ਵਿੱਚ।
ਪਾਈ ਪਈ।
ਦੇਖਦਾ ਸੀ ਗੱਜ ਪਾਤੀ ਬਾਈ, ਸਹੀ ਗੱਲ ਹੈ ਭਾਈ। ਸੱਤ ਵਜਨ ਹੋ ਗਏ, ਭੂਰੀ ਨੇ ਵੱਡੇ ਦਿੱਤੇ। ਹਾਂ ਉਹਨੇ
ਹੂੰ
ਜੇ ਹੁਣ ਭਾਈ ਸਿਆਲ ਵਿੱਚ, ਸਿਆਲ ਲੰਘ ਗਿਆ, ਗਰਮੀ 'ਚ ਕਿਸੇ ਦੇ ਮੱਛਰ ਲੜਦਾ ਤਾਂ ਭੂਰੀ ਦੇ ਛਿਟੀਆਂ ਲੈ ਜਾ ਸਕਦਾ ਏ ਮੱਛਰਦਾਨੀ ਵਾਸਤੇ ਹੈ। ਬਾਲਣ ਬਣਾਉਣਾ ਦੇਣੀ ਨਹੀਂ ਹੈਗੀ ਆ। ਕਿਹੜਾ ਬਾਲਣ ਬਣਾਉਣਾ ਭਾਈ, ਦੇਣੀ ਨਹੀਂ ਹੈਗੀ ਆ।
ਆਉਂਗਾ ਫੇਰ ਆਉਂਗਾ।
ਪੂਰੀ ਨੇ ਭਾਈ ਇੱਕ ਗੜਾਸਾ ਤੋੜਤਾ, ਕੁਹਾੜੀ ਚੱਲੂ ਹੁਣ। ਆ ਟੁੱਟ ਗਿਆ ਗੱਬੇ ਦੇ, ਦੇਖੋ ਦੋ ਹੋ ਗਏ ਇਹਦੇ। ਲੈ ਚੱਲ ਕੋਈ ਨਹੀਂ ਪੂਰੀ। ਉਹ ਐਨੇ ਪੱਕੇ ਹੋ ਗਏ ਤੇ ਚੀੜੇ ਹੋ ਗਏ ਹੈ,
ਚੀੜੇ ਹੋ ਗਏ। ਹਰੇ ਤਾਂ ਹੋਏ ਨਹੀਂ ਸਾਲੇ, ਊਂ ਚੀੜੇ ਹੋ ਗਏ।
ਲੋਹਾ ਹੀ ਬਣ ਗਏ। ਪੂਰੀ ਮਾਨੀਆ ਮਾਰ ਕੇ ਕਰ, ਕੋੜਾ ਜਿਹਾ ਘੁੱਟ ਭਰ ਕੇ ਕਰੇ ਦਿੱਤਾ ਕੰਮ।
ਬਹੁਤ ਔਖਾ ਦੇਖਾ ਆਪ ਫਸਲ ਕੇ ਬੀਜ ਕੇ ਆਪ ਕੱਚੀ ਵੱਢਣੀ ਸਾਲੀ ਔਖੀ ਆ।
ਹਾਂ ਹਾਂ, ਜਿਗਰਾ ਜਿਹਾ ਕਰਕੇ ਵਰਤੇ ਬਾਈ।
ਹਾਂ, ਪੱਕੀ ਹੁੰਦੀ ਵੱਢ ਲਾਂਦੇ ਪਰ
ਇੰਨੀ ਹਿੰਮਤ ਮਾਰੀ ਤੀ ਜਿੱਦਣ ਲਾਏ ਤੇ ਦੋ ਕੁ ਘੰਟੇ 'ਚ ਖੱਡੇ ਵੱਢ ਕੇ ਲਾਏ ਤੇ ਜ਼ੋਰ ਕੇ ਲਾ ਛਿਟੀਆਂ, ਪਰ ਮਨ ਤੋੜ ਗਈਆਂ।
ਜ਼ੋਰ ਨਾਲ ਲਾਏ ਤੇ। ਇਹ ਕੱਢੇ ਤੇ ਚੁਰਾਨਵੇਂ ਖੱਡੇ ਆਪਾਂ ਨੇ।
ਹਾਂ ਦੇ ਲੈ ਸੱਚ।
ਇਹ ਕੱਢੇ ਤੇ ਮੈਂ ਲੱਗਿਆ ਤਾਂ ਅੱਠ ਨੌ ਵਜੇ ਲੱਗਿਆ ਤਾਂ ਗਿਆਰਾਂ ਵਜੇ ਨੂੰ ਕੱਢਤੇ ਤੇ
ਹੂੰ ਤੇ ਲਾਏ ਵੀ ਐ, ਫੇਰ ਵੱਢਣੇ ਪੈ ਗਏ, ਫੇਰ ਵੱਢਣੇ ਪੈ ਗਏ।
ਲਾਏ ਵੀ ਫਿਰ ਮੁੱਲ ਵਾਲੀ ਛਿੱਟੀ ਲਿਆਂਦੀ, ਫੇਰ ਵੱਢਣੇ ਪੈ ਗਏ।
ਘਾਟਾ ਵਾਧਾ ਦੇਖ ਲਓ ਬਾਈ, ਇੱਥੇ ਹੀ ਚੱਲਦਾ ਰਹਿੰਦਾ ਇਹ ਜ਼ਿਮੀਦਾਰ ਨੂੰ, ਬਹੁਤ ਘਾਟੇ ਐ। ਆ ਗਏ ਆ ਗਏ ਆ ਗਏ ਆ ਗਏ, ਰਿਸ਼ਤੇਦਾਰ ਵੀ ਆ ਗਏ ਉਧਰ ਮਸ਼ੀਨ ਲੈ ਕੇ।
ਆ ਗਿਆ ਇਹਨਾਂ ਕਰਕੇ ਮੈਂ ਕਾਹਲੀ ਕਰੀ ਦਵਾਂ ਦਮ।
ਇਹਨਾਂ ਕਰਕੇ ਪੂਰੀ ਕਹਿੰਦਾ ਕਾਲੀ ਕਰੀ ਐ ਉਹ। ਲੈ ਭਾਈ ਖੱਤੀ ਵੀ ਵੱਢ ਹੋ ਚੱਲੀ ਪੂਰੀ ਦੀ। ਪਹਿਲਾਂ ਭੂਰੀ ਨੇ ਬੂਟੇ ਵੱਢਤੇ, ਹੁਣ ਖੱਤੀ।
ਗਾਹਾਂ ਲੈ ਜਾ, ਗਾਹਾਂ ਮੋੜ ਤੇ ਗਾਹਾਂ ਲੈ ਜਾ। ਨਹੀਂ ਬਾਤ ਦੂਰੀ ਖੜਾ ਦੇ, ਖੜਾ ਦੇ। ਐ ਨੂੰ ਕੱਢ ਹੌਲੀ ਜਗ੍ਹਾ ਫਿਰ ਐਂ ਕੱਢ ਲਊਗਾ।
ਸੱਤ ਵਜਨ ਕਰਤੇ ਭੂਰੀ ਨੇ ਬੂਟੇ ਵੱਡੇ ਦਿੱਤੇ ਤੁਹਾਡੇ ਕਹਿਣ ਪਰ। ਆ ਦੇਖ ਲੈ, ਆ ਦੇਖ ਲੈ,
ਇਹ ਫੋਰਮੈਨ ਨੇ ਬਣਾਇਆ ਫੋਰਮੈਨ ਆ, ਸਾਰਾ ਕੁਝ ਇਹਦੇ ਕਾਰਨ ਹੋਇਆ ਫੋਰਮੈਨ
ਹੋਰ ਮੈਨੇ ਵਢਾਤੇ ਐ।
ਚੱਲ ਮੱਛਰਦਾਨੀ ਲੱਗ ਜੂਵੇ ਡੰਡੇ,
ਇਹਨੇ ਬਣਾ।
ਮੈਂ ਤਾਂ ਕਿਹਾ ਕਹਿੰਦਾ ਨਾ ਬਾਲਣ ਹੈ ਬਾਈ।
ਮੱਛਰਦਾਨੀ ਲੱਗ ਜੂਵੇ ਡੰਡੇ।
ਨੁਕਸਾਨ ਬਹੁਤ ਹੋ ਗਿਆ ਕੋਈ
ਬਈ ਬੂਟੇ ਪੂਰੀ ਕਿੰਨੇ ਦੇ ਵਿਕੇ ਤੇ ਉਹਦੇ?
ਉਰੇ ਉਰੇ ਵੇ ਅਠੱਤੀ ਹਜ਼ਾਰ ਦੇ ਵਿਕੇ ਤੇ
ਇਹ ਹਰੇ ਦਾ ਹੈਗੇ ਹੈਗਾ ਤੇ ਪੱਟੇ ਤੇ
ਅਠੱਤੀ ਚਾਲੀ, ਅਠੱਤੀ ਚਾਲੀ ਹਜ਼ਾਰ ਦਾ, ਅਠੱਤੀ ਚਾਲੀ ਹਜ਼ਾਰ ਦਾ
ਇਹ ਵਿੱਚ ਫਿਰ ਸੁੱਕ ਗਏ।
ਵਿੱਚ ਦਾ ਕਿਆ ਮਤਲਬ
ਮਾਲ ਤਾਂ ਬਾਈ।
ਇਕਤਾਲੀ ਬੂਟੇ ਸੁੱਕ ਗਏ, ਜੇ ਗਾਹਾਂ ਨੂੰ ਲਾਤੇ ਉਹਨਾਂ ਨੇ ਹੋਣਾ ਨਹੀਂ।
ਗਾਹਾਂ ਵੀ।
ਹੁਣ ਬਰਾਬਰ ਲਾਉਂਗੇ, ਗਾਹਾਂ ਨਿਗਾਹ ਰੱਖੂਗੇ।
ਬਰਾਬਰ ਹੋ ਗਏ।
ਦੋ ਖੱਤੀਆਂ ਵੱਡੀਆਂ ਬਾਈ, ਮੈਨੂੰ ਬੰਬੂ ਹਲੇ ਵੀ ਨਹੀਂ ਪੂਰਾ ਭਰਿਆ ਲੱਗਦਾ।
ਇਹਦੇ ਪਰ ਪਾ ਦੇ।